ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ।
World Pharmacist Day ਮਨਾਇਆ ਜਾ ਰਿਹਾ ਹੈ। ਮਾਤਾ ਕੁਸ਼ੱਲਿਆ ਦੇ ਵਿੱਚ ਅੱਜ ਡਾਕਟਰ ਬਲਬੀਰ, ਸਿਹਤ ਮੰਤਰੀ ਜੋ ਨੇ, ਉਹਨਾਂ ਨੇ ਕੇਕ ਕੱਟ ਕੇ ਜਿਹੜਾ ਹੈ ਇਹ ਸੈਲੀਬ੍ਰੇਟ ਕੀਤਾ ਹੈ। ਸਾਡੇ ਨਾਲ ਟੀਮ ਮੌਜੂਦ ਹੈ ਜਿਹੜੀ ਫਾਰਮਾਸਿਸਟ ਦੀ ਟੀਮ ਹੈ। ਪਹਿਲੇ ਪ੍ਰਧਾਨ ਜੀ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ, ਅੱਜ ਸਿਹਤ ਮੰਤਰੀ ਜੀ ਨੇ ਕੇਕ ਕੱਟ ਕੇ ਅੱਜ ਪਹਿਲੀ ਵਾਰ ਜਿਹੜਾ ਹੈ ਇੱਥੇ ਵਰਲਡ ਫਾਰਮਾਸਿਸਟ ਡੇ ਮਨਾਇਆ।
ਸਾਡੇ ਸਾਡੇ ਫਾਰਮਾਸਿਸਟਾਂ ਵਾਸਤੇ ਅੱਜ ਬਹੁਤ ਮਾਣ ਵਾਲੀ ਗੱਲ ਹੈ। ਸਾਡੇ ਮਾਣਯੋਗ ਸਿਹਤ ਮੰਤਰੀ ਸਾਹਿਬ ਨੇ ਸਾਡੇ ਨਾਲ ਫਾਰਮੇਸੀ ਡੇ ਸ਼ੇਅਰ ਕੀਤਾ। ਉਹਨਾਂ ਨੇ ਕੇਕ ਕੱਟ ਕੇ ਸਾਡੇ ਨਾਲ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਾਕੀ ਅਸੀਂ ਆਪਣੇ ਐਸੋਸੀਏਸ਼ਨ ਵੱਲੋਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸਾਡੀਆਂ ਜਿਹੜੀਆਂ ਪੋਸਟਾਂ ਨੇ, ਛੇ ਸੌ ਪੋਸਟਾਂ ਖਾਲੀ ਪਈਆਂ ਨੇ, ਉਹ ਭਰੀਆਂ ਜਾਣ, ਕਿਉਂਕਿ ਅੱਜ ਕੱਲ੍ਹ ਸਰਕਾਰ ਵੱਲੋਂ ਬਹੁਤ ਹੀ ਮਤਲਬ ਉਚੇਚੇ ਯਤਨ ਕੀਤੇ ਗਏ ਹਨ ਵੀ ਸਾਰੇ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ 'ਚੋਂ ਫ੍ਰੀ ਦੇਣੀਆਂ ਨੇ। ਸੋ ਸਾਰੀਆਂ ਦਵਾਈਆਂ, ਛੇ ਸੌ ਡਰੱਗ ਦੇਣੀਆਂ ਹੈਗੀਆਂ, ਦੋ ਹਜ਼ਾਰ ਮਰੀਜ਼ਾਂ ਨੂੰ ਦੇਣੀਆਂ, ਐਟ ਏ ਟਾਈਮ ਦੇਣੀਆਂ ਛੇ ਘੰਟੇ ਦੇ ਵਿੱਚ ਵਿੱਚ ਬਹੁਤ ਔਖਾ ਟਾਸਕ ਹੁੰਦਾ। ਜੇ ਪੋਸਟਾਂ ਖਾਲੀ ਹੋਣਗੀਆਂ ਤਾਂ ਸਾਡੇ ਜਿਹੜੇ ਸਟਾਫ ਨੂੰ, ਸਾਡੇ ਕੇਡਰ ਨੂੰ ਬਹੁਤ ਮੁਸ਼ਕਲ ਆ ਰਹੀ ਹੈ। ਸਾਰੀਆਂ ਦਵਾਈਆਂ ਇੱਕੋ ਟਾਈਮ ਦੇਣੀਆਂ, ਫ੍ਰੀ ਦੇਣੀਆਂ, ਛੇ ਸੌ ਦਵਾਈਆਂ ਨੂੰ ਮੇਨਟੇਨ ਕਰਨਾ ਇੱਕ ਬੜਾ ਵੱਡਾ ਟਾਸਕ ਹੁੰਦਾ ਹੈ। ਸੋ ਮੰਤਰੀ ਸਾਹਿਬ ਨੇ ਇਸ ਬਾਰੇ ਛੇ ਸੌ ਛੇ ਸੌ ਪੋਸਟਾਂ ਭਰਨ ਬਾਰੇ ਹਾਂ ਪੱਖੀ ਹੁੰਗਾਰਾ ਦਿੱਤਾ ਹੈ ਤੇ ਕਹਿੰਦੇ ਜਲਦੀ ਪੋਸਟਾਂ ਭਰੀਆਂ ਜਾਣਗੀਆਂ। ਸੋ ਅਸੀਂ ਮੰਤਰੀ ਸਾਹਿਬ ਦਾ ਫਾਰਮੇਸੀ ਡੇ ਤੇ ਬਹੁਤ ਬਹੁਤ ਸਾਡੇ ਨਾਲ ਸ਼ੇਅਰ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਹਿਲੀ ਵਾਰ ਹੋਇਆ ਕਿ ਇਹ ਇੱਕ ਸਿਹਤ ਮੰਤਰੀ ਜਿਹੜਾ ਹੈਗਾ ਤੁਹਾਡੇ ਨਾਲ ਸੈਲੀਬ੍ਰੇਟ ਕਰ ਰਹੇ ਵਰਲਡ ਫਾਰਮੇਸੀ ਡੇ। ਪਹਿਲੇ ਵੀ ਅਹ, ਜ- ਮਨਾਉਂਦੇ ਰਹੇ ਹੋ ਇਸ ਨੂੰ, ਤੇ ਇਹ ਅੱਜ ਤੱਕ ਕਿਸ ਤਰ੍ਹਾਂ ਦਾ ਉਤਸ਼ਾਹ ਲੱਗਿਆ?
ਸਰ, ਇਹ ਪਹਿਲੀ ਵਾਰ ਹੋਇਆ ਜੀ, ਮੰਤਰੀ ਸਾਹਿਬ ਨੇ ਮਤਲਬ ਸਾਡੇ ਨਾਲ ਜਿਹੜਾ ਫਾਰਮੇਸੀ ਡੇ ਸ਼ੇਅਰ ਕੀਤਾ। ਅੱਜ ਤੋਂ ਪਹਿਲਾਂ ਸ਼ਾਇਦ ਇਹ ਕਦੀ ਇਤਿਹਾਸ 'ਚ ਹੋਇਆ ਨਹੀਂ ਹੈਗਾ। ਸਾਡੇ ਕੇਡਰ ਵਾਸਤੇ, ਸਾਡੇ ਜਿਹੜੇ ਐਸੋਸੀਏਸ਼ਨ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਮੰਤਰੀ ਸਾਹਿਬ ਨੇ ਬੜੀ ਖੁਸ਼ੀ-ਖੁਸ਼ੀ ਸਾਡੇ ਨਾਲ ਜਿਹੜਾ ਫਾਰਮੇਸੀ ਡੇ ਸ਼ੇਅਰ ਕੀਤਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਪਹਿਲੀ ਵਾਰ ਜਿਹੜਾ ਵਰਲਡ ਫਾਰਮੇਸੀ ਡੇ ਮਨਾਇਆ ਹੈ ਸਰ, ਖੁਸ਼ੀ ਅਲੱਗ ਹੀ ਮਹਿਸੂਸ ਹੁੰਦੀ ਹੈ ਕਿ ਇੱਕ ਸਿਹਤ ਮੰਤਰੀ ਜਿਹੜਾ ਹੈਗਾ ਨਾਲ ਬੈਠ ਕੇ ਕੇਕ ਕੱਟ ਰਿਹਾ।
ਅਸੀਂ ਪਿੱਛੋਂ ਜਦੋਂ ਤੋਂ ਜੌਬ ਜੌਬ ਕਰ ਰਹੇ ਹਾਂ, ਇਹ ਸਾਡੀ ਲਾਈਫ ਦੇ ਵਿੱਚ ਫਸਟ ਟਾਈਮ ਹੈ ਜਦੋਂ ਕਿ ਸਾਡੇ ਸਿਹਤ ਮੰਤਰੀ ਸਾਡੇ ਨਾਲ ਬੈਠ ਕੇ ਕੇਕ ਦੇ ਕੇਕ ਕੱਟ ਰਹੇ ਨੇ। ਉਹਨਾਂ ਨੇ ਸਾਨੂੰ ਬੜਾ ਹੌਸਲਾ ਮਿਲਿਆ। ਸਾਨੂੰ ਉਹਨਾਂ ਨੇ ਅਸੀਂ ਕੁਝ ਡਿਮਾਂਡ ਸੀ ਸਾਡੀਆਂ, ਅਸੀਂ ਉਹਨਾਂ ਨੂੰ ਆਪਣੀਆਂ ਡਿਮਾਂਡਸ ਉਹਨਾਂ ਦੇ ਸਾਹਮਣੇ ਰੱਖੀਆਂ। ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਪੱਕਾ ਤੁਹਾਡੀਆਂ ਡਿਮਾਂਡ ਜਿਹੜੀਆਂ ਛੇਤੀ ਤੋਂ ਛੇਤੀ ਇਹ ਪੂਰੀਆਂ ਕਰਕੇ ਦੇਵਾਂਗੇ।
ਡਿਮਾਂਡ ਵੀ ਛੇਤੀ ਛੇਤੀ ਪੂਰੀ ਕਰਕੇ ਦੇਵਾਂਗੇ। ਕੇਕ ਕੱਟਿਆ ਤੇ ਕੇਕ ਖਵਾਇਆ ਵੀ ਅੱਜ ਨਾਲ, ਤੁਹਾਨੂੰ ਇੱਕ ਅਲੱਗ ਹੀ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਸਾਨੂੰ ਇਸ ਗੱਲ ਦੀ ਕਿ ਸਰ ਨੇ ਆਪ ਕੇਕ ਖਵਾਇਆ ਸਾਨੂੰ ਤੇ ਸਾਡੇ ਨਾਲ ਸੈਲੀਬ੍ਰੇਟ ਕੀਤਾ।
ਅਹ ਪਹਿਲੇ ਕਦੀ ਨਹੀਂ ਹੋਇਆ ਹੈਗਾ ਇਸ ਤਰ੍ਹਾਂ ਦਾ ਤੇ ਫਾਰਮਾਸਿਸਟ ਦੇ ਨਾਲ, ਕਿਉਂਕਿ ਡਾਕਟਰਾਂ ਜਾਂ ਨਰਸਿਸ ਦੇ ਨਾਲ ਹੀ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਫਸਟ ਟਾਈਮ ਤੁਹਾਡੇ ਨਾਲ ਹੋਇਆ।
ਹਾਂਜੀ ਜੀ, ਪਹਿਲੀ ਵਾਰੀ ਹੋਇਆ ਜੀ ਸਾਡੇ ਨਾਲ ਤੇ ਬਹੁਤ ਅੱਛਾ ਲੱਗ ਰਿਹਾ ਸਾਨੂੰ ਕਿ ਸਰ ਆਪ ਸਾਡੇ ਨਾਲ ਸੈਲੀਬ੍ਰੇਟ ਕੀਤਾ।
ਦਿੱਕਤਾਂ ਆਉਂਦੀਆਂ ਨੇ ਫਾਰਮਾਸਿਸਟ ਨੂੰ, ਕਾਫੀ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਉਸ ਨੂੰ ਫਿਰ ਧਿਆਨ ਨਾਲ ਸੁਣਿਆ ਵੀ ਤੇ ਉਹਦਾ ਹੱਲ ਕੱਢਣ ਲਈ ਵੀ ਕਿਹਾ ਉਹਨਾਂ ਨੂੰ।
ਹਾਂਜੀ, ਬਿਲਕੁਲ। ਅਸੀਂ ਉਹਨਾਂ ਨੂੰ ਕਿਹਾ ਕਿ ਸਾਡੀਆਂ ਹਰ ਮੁਸ਼ਕਲਾਂ ਦਾ ਹੱਲ ਕੱਢਿਆ ਜਾਵੇ, ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹ ਸਾਡੀਆਂ ਹਰ ਮੁਸ਼ਕਲਾਂ ਦਾ ਹੱਲ ਕੱਢ ਕੇ ਦੇਣਗੇ ਤੇ ਜਲਦੀ ਤੋਂ ਜਲਦੀ ਕੱਢਣਗੇ।
ਹੋਰ ਕਿਸ ਤਰ੍ਹਾਂ ਦਾ ਅਹ, ਜਿਹੜੀ ਹੈਗੀ ਡਿਮਾਂਡ ਰੱਖੀ ਗਈ ਹੈ? ਸਿਰਫ ਅਹ, ਜਿਹੜੀ ਹੈਗੀ ਜੌਬਸ ਨੂੰ ਕੀ ਵਧਾਇਆ ਜਾਵੇ ਜਾਂ ਹੋਰ ਵੀ ਕੋਈ ਅਹ, ਜਿਹੜੀ ਹੈਗੀ ਡਿਮਾਂਡ ਰੱਖੀ ਗਈ?
ਹੋਰ ਵੀ ਡਿਮਾਂਡ ਆ ਸਾਡੀ, ਜਿੱਦਾਂ ਸਾਡਾ ਕੈਡਰ ਆ, ਉਹ ਸੈਵਨਥ ਪੇ ਕਮਿਸ਼ਨ ਚੱਲ ਰਹੀ ਆ, ਉਹਨੂੰ ਸਿਕਸ ਪੇ ਕਮਿਸ਼ਨ 'ਚ ਲਿਆਇਆ ਜਾਵੇ। ਅਤੇ ਬਾਕੀ ਅਮਰਨਾਥ ਯਾਤਰਾ 'ਤੇ ਜਿਹੜੇ ਲੋਕ ਜਾਂਦੇ ਆ, ਉਹਨਾਂ ਨੂੰ ਫੰਡਸ ਨਹੀਂ ਪਹਿਲਾਂ ਇਸ਼ੂ ਹੁੰਦੇ, ਉਹਨਾਂ ਦੇ ਫੰਡਸ ਪਹਿਲਾਂ ਇਸ਼ੂ ਕਰਾਏ ਜਾਣ, ਜੇ ਉਹਨਾਂ ਨੂੰ ਜੇ ਵੀਹ ਦਿਨਾਂ ਦੀ ਉਹਨਾਂ ਦੀ ਯਾਤਰਾ ਹੁੰਦੀ ਆ, ਇਸ ਤਰ੍ਹਾਂ ਦੀਆਂ।
ਫੀਲਡ ਫੀਲਡ ਦੇ ਵਿੱਚ ਅਕਸਰ ਇਹ ਫਾਰਮਾਸਿਸਟ ਜ਼ਿਆਦਾ ਸਭ ਤੋਂ ਜ਼ਿਆਦਾ ਰਹਿੰਦੇ ਨੇ ਕਿ ਜਾਂਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਉਹ ਵੀ ਦੱਸੀਆਂ ਗਈਆਂ ਨੇ।
ਫੀਲਡ ਦੇ ਵਿੱਚ ਸਰ ਸਾਡੇ ਕੋਲ ਫਾਰਮੇਸੀ ਅਫਸਰਾਂ ਦੀ ਕਾਫੀ ਘਾਟ ਹੈ। ਸਾਡੇ ਤੇ ਦਵਾਈਆਂ ਦਾ ਬਹੁਤ ਬਹੁਤ ਜ਼ਿਆਦਾ ਦਵਾਈਆਂ ਸਰਕਾਰ ਨੇ ਪ੍ਰੋਵਾਈਡ ਕਰਤੀਆਂ, ਬਟ ਉਹਨਾਂ ਨੂੰ ਡਿਸਟਰੀਬਿਊਟ ਕਰਨ ਲਈ, ਡਿਸਪੈਂਸ ਕਰਨ ਲਈ ਸਾਡੇ ਕੋਲ ਟਾਸਕ ਫੋਰਸ ਦੀ ਕਮੀ ਹੈ ਸਰ। ਅਸੀਂ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸਾਡੀ ਰਿਕਰੂਟਮੈਂਟ ਹੋਰ ਕੀਤੀ ਜਾਵੇ, ਸਾਡੀਆਂ ਸੈਂਕਸ਼ਨ ਪੋਸਟਾਂ ਵਧਾਈਆਂ ਜਾਣ ਤੇ ਨਾਲ ਰੀਸਟਰਕਚਰਿੰਗ ਕੀਤੀ ਜਾਵੇ, ਤਾਂ ਕਿ ਅਸੀਂ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਪ੍ਰਦਾਨ ਕਰ ਸਕੀਏ।
ਫਿਰ ਇਹ ਜਿਸ ਤਰ੍ਹਾਂ ਕਿ ਮੈਡੀਸਨਸ ਕਾਫੀ ਜ਼ਿਆਦਾ ਕੋਸਟਲੀ ਹੁੰਦੀਆਂ ਨੇ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਹੋ? ਕਿਉਂਕਿ ਕਈ ਮਰੀਜ਼ ਨਹੀਂ ਲੈਣ ਜੋਗੇ ਹੁੰਦੇ ਨੇ, ਉਸ ਦੇ ਲਈ ਵੀ ਡਿਮਾਂਡ ਰੱਖੀ ਹੈ ਕਿ ਇਹਨਾਂ ਨੂੰ ਥੋੜ੍ਹੀ ਇਹਨਾਂ ਦੀ ਅ, ਜਿਹੜੀ ਹੈਗੀ ਡਿਮਾਂਡ ਕਰਕੇ ਇਹਨੂੰ ਵੱਧ ਤੋਂ ਵੱਧ ਮੰਗਾਇਆ ਜਾਏ ਤੇ ਕੋਸਟ ਜਿਹੜੀ ਹੈ ਘਟਾਈ ਜਾਵੇ।
ਅ, ਅ, ਸਭ ਤੋਂ- ਮੇਰਾ ਨਾਮ ਹਰਦੀਪ ਤੇ ਸਭ ਤੋਂ ਪਹਿਲਾਂ ਤਾਂ ਜੀ ਤੁ- DainikSavera ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਅ, ਸਾਡੀ ਸਾਡੇ ਲਈ ਅ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੈਗੇ ਆ। ਤੇ ਉਸ ਤੋਂ ਬਾਅਦ ਮੰਤਰੀ ਸਾਹਿਬ ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਅ, ਕਿਉਂਕਿ ਫਾਰਮਾਸਿਸਟ ਜੋ ਹੈ ਇੱਕ ਹੈਲਥ ਸਿਸਟਮ ਦੀ ਸਟਰੈਂਥ ਹੈ, ਸੋ ਉਹਨਾਂ ਨੇ ਸਾਨੂੰ ਸਾਡੇ ਕੈਡਰ ਨੂੰ ਰਿਕੋਗਨਾਈਜ਼ ਕੀਤਾ ਹੈ, ਇਸ ਦੇ ਅਸੀਂ ਬਹੁਤ ਧੰਨਵਾਦੀ ਹੈਗੇ ਹਾਂ। ਤੇ ਜਿਵੇਂ ਤੁਸੀਂ ਕਿਹਾ ਜੀ, ਵਰਕਲੋਡ ਆਬਵੀਅਸਲੀ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਹੁਣ ਮਾਤਾ ਕੌਸ਼ੱਲਿਆ ਦੀ ਹੀ ਗੱਲ ਕਰੀਏ ਅਗਰ ਆਪਾਂ, ਦੋ ਹਜ਼ਾਰ ਦੇ ਕਰੀਬ ਓਪੀਡੀ ਹੈਗੀ ਆ ਤੇ we are and sanction post are three only. ਸੋ ਇੱਥੇ ਘੱਟੋ ਘੱਟ ਸਾਨੂੰ ਮਤਲਬ ਅਸੀਂ ਰੀਸਟਰਕਚਰਿੰਗ ਦੀ ਗੱਲ ਕੀਤੀ ਹੈਗੀ ਹੈ ਕਿ ਪੋਸਟਾਂ ਇੱਕ ਤਾਂ ਓਵਰਆਲ ਵਧਾਈਆਂ ਜਾਣ, ਕੁਝ ਰੀਸਟਰਕਚਰਿੰਗ ਕੀਤੀ ਜਾਏ ਤੇ ਇੱਕ ਸਾਡੇ ਪੇ ਸਕੇਲ ਨੂੰ ਲੈ ਕੇ ਅ, ਮੰਗ ਹੋਈ ਹੈਗੀ ਹੈ, ਜਿਨ੍ਹਾਂ 'ਚ ਅ, ਜਿਨ੍ਹਾਂ ਲਈ ਮੰਤਰੀ ਸਾਹਿਬ ਉਹਨਾਂ ਨੇ ਹਾਂ ਪੱਖੀ ਹੁੰਗਾਰਾ ਭਰੇ ਹੈਗੇ ਜੀ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਬਹੁਤ ਬਹੁਤ ਧੰਨਵਾਦ।
ਸੋ ਵਰਲਡ ਫਾਰਮਾਸਿਸਟ ਡੇ ਜਿਹੜਾ ਅੱਜ ਮਨਾਇਆ ਗਿਆ, ਸਿਹਤ ਮੰਤਰੀ ਡਾਕਟਰ ਬਲਬੀਰ ਵੱਲੋਂ ਇਹਨਾਂ ਦੇ ਨਾਲ ਕੇਕ ਕੱਟ ਕੇ ਜਿਹੜਾ ਹੈ ਇਸ ਨੂੰ ਮਨਾਇਆ ਤੇ ਪਹਿਲੀ ਵਾਰ ਜਿਹੜਾ ਇਤਿਹਾਸ ਦੇ ਵਿੱਚ ਇਹਨਾਂ ਦਾ ਕਹਿਣਾ ਕਿ ਹੋਇਆ ਕਿ ਸਿਹਤ ਮੰਤਰੀ ਖੁਦ ਕੇਕ ਕੱਟ ਕੇ ਸਾਡੇ ਨਾਲ ਇਹ ਇਸ ਨੂੰ ਵਰਲਡ ਫਾਰਮਾਸਿਸਟ ਡੇ ਨੂੰ ਸੈਲੀਬ੍ਰੇਟ ਕੀਤਾ ਹੈ। ਪਟਿਆਲਾ ਤੋਂ ਕੈਮਰਾਮੈਨ ਲਵੀਸ਼ ਦੇ ਨਾਲ ਕੁਲਵਿੰਦਰ ਘੁੰਮਣ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।